Pakistan.
From Pakistan. ਹਾਂਜੀ, ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ।
ਕੁਝ ਬੰਦੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਦਿਲ ਜਿੱਤ ਲੈਂਦੇ ਨੇ। ਅੱਜ ਜਿਹੜਾ ਦਿਲ ਜਿੱਤਿਆ, ਉਹ ਜਿੱਤਿਆ ਦਿਲਜੀਤ ਦੋਸਾਂਝ ਨੇ। ਵੀਰੇ, ਤੂੰ ਕਮਾਲ ਹੀ ਕਰ ਗਿਆ ਐਂ। ਤੂੰ ਤੇ ਸਭ ਨੂੰ ਪਿੱਛੇ ਛੱਡ ਗਿਆ ਐਂ। ਤੂੰ ਤੇ ਸਰਹੱਦਾਂ ਦੀਆਂ ਲਾਈਨਾਂ ਨੂੰ ਵੀ ਮਿਟਾ ਗਿਆ ਐਂ। ਲਹਿੰਦਾ ਕੀ, ਚੜ੍ਹਦਾ ਕੀ, ਇੰਡੀਆ ਕੀ, ਪਾਕਿਸਤਾਨ ਕੀ, ਤੂੰ ਤੇ ਨਫ਼ਰਤ ਦੀ ਬੋਲੀ ਖਤਮ ਕਰਤੀ। ਤੂੰ ਤੇ ਇਹ ਦੱਸਿਆ ਹੈ ਕਿ ਪਿਆਰ ਸਰਹੱਦ ਨਹੀਂ ਵੇਖਦਾ, ਪਿਆਰ ਦੀ ਕੋਈ ਸਰਹੱਦ ਨਹੀਂ ਹੁੰਦੀ ਤੇ ਗੁਲੂਕਾਰ ਕਦੀ ਵੀ ਸਰਹੱਦਾਂ ਦਾ ਪਾਬੰਦ ਨਹੀਂ ਹੁੰਦਾ। ਅਜ ਦੀ ਵੀਡੀਓ ਤੁਹਾਡੀਆਂ ਅੱਖਾਂ ਖੋਲ੍ਹ ਦੇਗੀ, ਜਿਹੜੇ ਇੰਡੀਆ ਤੇ ਪਾਕਿਸਤਾਨ ਦੇ ਨਾਲ ਲੜਾਉਣ ਦੀ ਗੱਲ ਕਰਦੇ ਨੇ, ਜਿਹੜੇ ਇੰਡੀਆ ਤੇ ਪਾਕਿਸਤਾਨ ਦੀ ਨਫ਼ਰਤ ਦੀ ਗੱਲ ਕਰਦੇ ਨੇ। ਅੱਜ ਦੀ ਵੀਡੀਓ ਨੇ ਦਿਲ ਜਿੱਤ ਲਏ ਨੇ, ਕੀ ਸਿੱਖ ਤੇ ਕੀ ਮੁਸਲਮਾਨ। ਅੱਜ ਦੀ ਵੀਡੀਓ ਭਾਈਚਾਰੇ ਦੀ ਏ ਤੇ ਦਿਲਜੀਤ ਦੋਸਾਂਝ ਨੇ ਇਸ ਤਰ੍ਹਾਂ ਦਾ ਅਮਲ ਕੀਤਾ ਹੈ ਕਿ ਜਿਹਨੂੰ ਦੇਖਣ ਤੋਂ ਬਾਅਦ ਤੁਸੀਂ ਵੀ ਦਿਲਜੀਤ ਦੋਸਾਂਝ ਦੀ ਤਾਰੀਫ ਕਰਨ ਤੇ ਮਜਬੂਰ ਹੋ ਜਾਓਗੇ। ਦਿਲਜੀਤ ਦੋਸਾਂਝ ਨੇ ਸਿਰਫ ਇੰਡੀਆ ਹੀ ਨਹੀਂ, ਬਲਕਿ ਲਹਿੰਦੇ ਪੰਜਾਬ ਤੇ ਪਾਕਿਸਤਾਨ ਦੇ ਦਿਲ ਜਿੱਤੇ ਨੇ। ਅਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। One, two, three, go.
Where you from? ਤੁਸੀਂ ਕਿੱਥੋਂ ਆਏ ਹੋ?
Pakistan.
From Pakistan. ਹਾਂਜੀ, ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਆ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ। ਮਿਊਜ਼ਿਕ ਸਾਂਝਾ ਜੀ। Thank you, ma'am, thank you so much, appreciate. Thank you, thank you, thank you, thank you, thank you, thank you. ਜ਼ੋਰਦਾਰ ਤਾੜੀਆਂ ਇਸ ਕੁੜੀ ਦੇ ਨਾਂ ਦੇ ਲਈ ਵੀ।
ਪਾਕਿਸਤਾਨ ਵਾਲੇ ਫੈਨਸ ਹੈ, ਉਹਨਾਂ ਦਾ ਵੀ ਜੀ ਆਇਆਂ ਨੂੰ। ਸਾਡਾ ਫਰਜ਼ ਇਹ ਹੈ ਕਿ ਅਸੀਂ ਵੱਧ ਤੋਂ ਵੱਧ ਪਿਆਰ ਫੈਲਾਈਏ, ਨਫ਼ਰਤ ਨਾ ਫੈਲਾਈਏ। ਸਾਡਾ ਇਹ ਮਕਸਦ ਹੋਣਾ ਚਾਹੀਦਾ। ਸੋ ਮੇਰੇ ਵੱਲੋਂ ਮੇਰੇ ਵੱਲੋਂ ਪਿਆਰ ਹੈ, ਚਾਹੇ ਤੁਸੀਂ ਇੰਡੀਆ ਤੋਂ ਆਏ ਹੋ, ਪਾਕਿਸਤਾਨ ਤੋਂ ਆਏ ਹੋ, ਸਾਡੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਪਿਆਰ। Thank you. ਕਿਉਂਕਿ ਵਾਈਬ ਤੇਰੀ ਮੇਰੀ ਮਿਲਦੀ।
ਦਿਲਜੀਤ ਦੋਸਾਂਝ ਨੇ ਦਿਲ ਜਿੱਤ ਲਏ ਨੇ, ਦਿਲ ਦੇ ਨਾਲ ਨਾਲ ਦਿਮਾਗ ਵੀ ਜਿੱਤ ਲਏ ਨੇ। ਸਲਾਮ ਹੈ ਵੀਰ ਤੈਨੂੰ, ਤੂੰ ਪੰਜਾਬ ਦਾ ਪੁੱਤ ਏਂ, ਤੂੰ ਪੰਜਾਬੀ ਮਾਂ ਦਾ ਪੁੱਤ ਏਂ। ਅੱਜ ਤੂੰ ਸਾਬਤ ਕੀਤਾ ਹੈ, ਚਾਹੇ ਉਹ ਚੜ੍ਹਦੇ ਪੰਜਾਬ ਦੀ ਧੀ ਹੋਏ, ਚਾਹੇ ਉਹ ਲਹਿੰਦੇ ਪੰਜਾਬ ਦੀ ਧੀ ਹੋਏ, ਧੀ ਧੀ ਹੁੰਦੀ ਏ ਤੇ ਧੀ ਦੀ ਇੱਜ਼ਤ ਕੋਈ ਇੱਕ ਪੰਜਾਬੀ ਜਾਣਦਾ ਹੈ। ਤੇ ਤੂੰ ਅੱਜ ਉਹ ਇੱਜ਼ਤ ਕਰਕੇ ਇਹ ਸਾਬਤ ਕੀਤਾ ਹੈ ਕਿ ਵਾਕਈ ਤੂੰ ਕਿਸੇ ਪੰਜਾਬੀ ਮਾਂ ਦਾ ਪੁੱਤ ਏਂ। ਤੇ ਅੱਜ ਦੁਨੀਆ ਦੇ ਵਿੱਚ ਜਿੰਨਾ ਨਾਂ ਤੇਰਾ ਬਣਿਆ, ਜਿੰਨੀ ਤੇਰੀ ਇੱਜ਼ਤ ਬਣੀ ਏ, ਉਹ ਏਸੇ ਗੱਲਾਂ ਤੋਂ ਬਣੀ ਏ ਕਿ ਤੂੰ ਕਦੀ ਫਰਕ ਨਹੀਂ ਪਾਇਆ, ਚਾਹੇ ਉਹ ਪੰਜਾਬ ਦਾ ਏ, ਚਾਹੇ ਉਹ ਪਾਕਿਸਤਾਨ ਦਾ ਏ, ਚਾਹੇ ਉਹ ਇੰਡੀਆ ਦੇ ਪੰਜਾਬ ਦਾ ਏ। ਤੂੰ ਸਭ ਦੇ ਨਾਲ ਪਿਆਰ ਕੀਤਾ, ਸਭ ਦੇ ਨਾਲ ਮੁਹੱਬਤ ਕੀਤੀ ਤੇ ਤੇਰੇ ਇਸ ਪਿਆਰ ਕਰਨ ਨੂੰ, ਤੇਰੇ ਇਸ ਇਹਤਰਾਮ ਨੂੰ ਸਲਾਮ ਏ। ਜੇਹੜੀ ਇੱਜ਼ਤ ਤੂੰ ਦੇਨਾ ਏਂ, ਇਸ ਇੱਜ਼ਤ ਨੂੰ ਸਲਾਮ ਏ। ਤੇ ਦਿਲਜੀਤ ਦੋਸਾਂਝ ਦੇ ਫੈਨ ਪਾਕਿਸਤਾਨ ਦੇ ਵਿੱਚ ਬਹੁਤ ਵੱਡੀ ਤਾਦਾਦ 'ਚ ਨੇ। ਉਹ ਇਸ ਲਈ ਇੰਨੇ ਜ਼ਿਆਦਾ ਨੇ ਕਿ ਦਿਲਜੀਤ ਦੋਸਾਂਝ ਦਿਲਾਂ ਉੱਤੇ ਰਾਜ ਕਰ ਰਿਹਾ ਹੈ। ਸਿੱਧੂ ਮੂਸੇਵਾਲੇ ਤੋਂ ਬਾਅਦ ਅਗਰ ਦਿਲ ਨੂੰ ਕੋਈ ਖਿੱਚ ਪਾਉਂਦਾ ਹੈ ਤੇ ਉਹ ਹੈ ਦਿਲਜੀਤ ਦੋਸਾਂਝ। ਦਿਲਜੀਤ ਦੋਸਾਂਝ ਨੇ ਪਿਆਰ ਤੇ ਮੁਹੱਬਤ ਦੇ ਨਾਲ ਸਭ ਨੂੰ ਇੱਕ ਦਫਾ ਫੇਰ ਇਕੱਠਿਆਂ ਕੀਤਾ ਹੈ। ਇਹ ਤੇਰਾ ਪਿਆਰ, ਤੇਰੀ ਮੁਹੱਬਤ ਇਨਸ਼ਾਅੱਲਾ ਸਰਹੱਦਾਂ ਨੂੰ ਖਤਮ ਕਰੇਗੀ, ਦੋ ਪੰਜਾਬਾਂ ਨੂੰ ਇਕੱਠਾ ਕਰੇਗੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।